ਲਓ ਜੀ, ਖੇਤਾਂ ਦੇ ਨਜ਼ਾਰੇ। ਮੈਂ ਨਿਕਲ ਪਿਆ ਜੀ ਥੋੜ੍ਹਾ ਜਿਹਾ ਸਵੇਰੇ ਸਵੇਰੇ, ਮੈਂ ਕਿਹਾ ਸਰੋਤਿਆਂ ਨਾਲ ਸਾਂਝ ਪਾਈਏ, ਕੋਈ ਗੱਲਬਾਤ ਕਰੀਏ। ਹਾਂਜੀ, ਆਹ ਦੇਖੋ ਜੀ, ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾ ਰਿਹਾ ਖੇਤ, ਔਰ ਇੱਧਰ ਇੱਕ ਬਾਈ ਜੀ ਲੱਗੇ ਹੋਏ ਨੇ, ਵੱਢ ਰਹੇ ਨੇ, ਕੋਈ ਕੱਖ ਕੰਡੇ ਦਾ ਇੰਤਜ਼ਾਮ ਹੋ ਰਿਹਾ। ਕਰਦੇ ਹਾਂ ਗੱਲਬਾਤ, ਜਾਂਦੇ ਹਾਂ, ਦੇਖਦੇ ਹਾਂ ਕਿਆ ਹੋ ਰਿਹਾ। ਹਾਂਜੀ, ਇੱਦਾਂ ਹੀ ਗੱਲਾਂ ਬਾਤਾਂ ਸਧਾਰਨ ਜੀਆਂ ਜ਼ਿੰਦਗੀ ਦੀਆਂ। ਆਹ ਦੇਖ ਲਓ ਤੁਹਾਡੇ ਸਾਹਮਣੇ ਬਹੁਤ ਖੂਬਸੂਰਤ ਨਜ਼ਾਰਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਆਏ ਹਾਏ ਹਾਏ, ਅੱਜ ਤਾਂ ਮੈਂ ਕਹਿੰਦਾ ਵੀ ਤੁਹਾਡੇ ਦਰਸ਼ਨ ਹੋ ਗਏ ਸਵੇਰੇ ਸਵੇਰੇ ਔਰ ਨਜ਼ਾਰਾ ਆ ਗਿਆ ਜੀ। ਆਹ ਦੇਖੋ ਜੀ, ਬਾਪੂ ਜੀ ਲੱਗੇ ਹੋਏ ਨੇ। ਹੈਂ, ਕਿਆ ਹੋ ਰਿਹਾ, ਕਿਆ ਸਵਾਰ ਰਹੇ, ਕਿਆ ਬਣਾ ਰਹੇ?
ਬਸ ਪੱਠੇ ਵੱਢ ਰਹੇ ਹਾਂ ਜੀ।
ਪੱਠੇ ਵੱਢ ਰਹੇ ਹੈ।
ਹਾਂਜੀ।
ਵਾਹ ਜੀ ਵਾਹ, ਮਾਸਟਰ ਪਾਲ ਸਿੰਘ ਜੀ ਹੈ?
ਹਾਂਜੀ, ਮਾਸਟਰ ਪਾਲ ਸਿੰਘ ਜੀ।
ਅਰੇ ਵਾਹ ਜੀ ਵਾਹ। ਹੈਂ, ਤੁਹਾਡੇ ਤੁਹਾਡੇ ਬੜੇ ਫੈਨ ਨੇ ਜੀ, ਤੁਹਾਡੇ ਸਟੂਡੈਂਟ ਪੜ੍ਹਾਏ ਹੋਏ ਬਹੁਤ।
ਪੱਠੇ ਵੱਢ।
ਹਾਂਜੀ, ਬਹੁਤ ਚੇਤੇ ਕਰਦੇ ਨੇ ਤੁਹਾਨੂੰ।
ਅੱਛਾ ਜੀ।
ਹੈ, ਕਹਿੰਦੇ ਨੇ ਤੁਸੀਂ ਇੱਕ ਵਾਰੀ ਮੈਂ ਤੁਹਾਡੀ ਇੰਟਰਵਿਊ ਕਰੀ ਸੀ ਨਾ ਚੈਨਲ ਪਰ, ਤੇ ਉਹ ਕਹਿੰਦੇ ਜੀ ਬਸ ਉਹ ਮਾਸਟਰ ਜੀ ਤੁਸੀਂ ਲਿਆਂਦੇ ਨਾ ਜੀ, ਵੀ ਬਹੁਤ ਵਧੀਆ ਕੰਮ ਕਰਿਆ ਤੁਸੀਂ ਸਾਨੂੰ।
ਅੱਛਾ।
ਕਿਉਂਕਿ ਜਿਹੜੇ ਸਟੂਡੈਂਟ ਹੁੰਦੇ ਨੇ ਨਾ ਜੀ, ਖਿੱਲਰ ਜਾਂਦੇ ਨੇ ਬਾਅਦ ਚ ਜ਼ਿੰਦਗੀ 'ਚ, ਦੂਰ ਦੂਰ ਚਲੇ ਜਾਂਦੇ ਨੇ ਹਨਾ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਅ, ਜਿਹੜੀ ਹੈ ਟੀਚਰ ਤਾਂ ਚੇਤਿਆਂ 'ਚ ਰਹਿੰਦੇ ਨੇ, ਤੇ ਜਦੋਂ ਇੱਕਦਮ ਦੇਖਣ ਨੂੰ ਮਿਲ ਜਾਂਦਾ ਤਾਂ ਬੜੇ ਖੁਸ਼ ਹੁੰਦੇ ਨੇ।
ਹਾਂ ਜੀ, ਖਿੱਲਰ ਚਲੇ ਜਾਂਦੇ ਨੇ। ਹਾਂਜੀ, ਹਾਂਜੀ ਹਾਂਜੀ
ਆਹ ਲਓ ਜੀ, ਤੁਹਾਨੂੰ ਫੇਰ ਦਰਸ਼ਨ ਕਰਾ ਦਿੰਦਾ ਜੀ ਮਾਸਟਰ ਪਾਲ ਸਿੰਘ ਜੀ। ਹਾਂਜੀ, ਬਹੁਤ ਸਟੂਡੈਂਟ ਇਹਨਾਂ ਕੋਲ ਪੜ੍ਹੇ ਹੋਏ ਨੇ, ਕਮੈਂਟ ਕਰਨਗੇ। ਲੱਗੇ ਹੋਏ ਨੇ ਪੱਠੇ ਵੱਢਣ ਲੱਗੇ ਹੋਏ ਨੇ।
ਪੱਠੇ ਵੱਢਣ ਲੱਗੇ।
ਵਾਹ ਜੀ ਵਾਹ, ਕਿਰਤ ਕਰਦੇ ਹੋ। ਹਾਂਜੀ।
ਹਾਂਜੀ।
ਆ ਜੇਬ 'ਚ ਪਾ ਲਓ ਆਪਣਾ ਮਾਈਕ, ਜਾਂ ਤੁਹਾਡੀ ਆਵਾਜ਼ ਵੀ ਆਈ ਜਾਊਗੀ। ਆ ਲਓ ਜੀ।
ਜੀ।
ਬੱਲੇ ਬੱਲੇ। ਮਾਸਟਰ ਜੀ, ਉਮਰ ਕਿੰਨੀ ਹੋ ਗਈ ਹੁਣ?
ਉਨਾਸੀ ਹੋ ਗਈ।
ਉਨਾਸੀ ਹੋ ਗਈ।
ਹਾਂਜੀ।
ਕੱਖ ਕੰਡਾ ਰੋਜ਼?
ਰੋਜ਼ ਆਉਂਦੇ ਆ ਜੀ।
ਅੱਛਾ, ਰੋਜ਼ ਆਉਂਦੇ ਹੋ।
ਹਾਂਜੀ।
ਕਰੀ ਚਲੋ ਕੰਮ ਤੁਸੀਂ ਨਾਲ ਨਾਲ।
ਹਾਂਜੀ।
ਕੰਮ ਕਰੀ ਚਲੋ ਨਾਲ ਨਾਲ। ਆਹ ਚੀਜ਼ ਵੀ ਦਿਖਾਣੀ ਹੈ ਜੀ ਵੀ ਉਨਾਸੀ ਇਅਰਸ ਏਜ ਔਰ ਸਵੇਰੇ ਸਵੇਰੇ ਕੱਖ ਕੰਡਾ ਹੋ ਰਿਹਾ।
ਹਾਂਜੀ।
ਆ ਤੁਸੀਂ ਚੌਂਕੀ ਜੀ ਨਾਲ ਲੈ ਆਉਂਦੇ ਹੋ ਨਾ, ਇਹਨਾਂ ਨਾਲ ਸਖਾਲਾ ਕੱਟਿਆ ਜਾਂਦਾ ਹੌਲੀ ਹੌਲੀ, ਗਾਹਾਂ ਗਾਹਾਂ ਨੂੰ ਵਧੀ ਗਿਆ ਨਾ।
ਗੋਡਿਆਂ ਦੀ ਪ੍ਰੋਬਲਮ ਮੈਨੂੰ।
ਅੱਛਾ।
ਗੋਡਿਆਂ ਦੀ ਪ੍ਰੋਬਲਮ ਹੋ ਗਈ। ਜੇ ਹੁਣ ਗੋਡੇ ਪਵਾ ਲਏ ਤਾਂ ਫਿਰ ਆਹ ਕੰਮ ਨਹੀਂ ਹੋਣਾ।
ਅੱਛਾ।
ਗੋਡਿਆਂ ਦੀ ਪ੍ਰੋਬਲਮ ਹੈ ਜੀ, ਇਹਦੇ ਕਰਕੇ ਲਿਆਉਣਾ ਫੱਟਾ ਜਿਹਾ ਥੱਲੇ ਰੱਖ ਕੇ ਵੱਢੀ ਜਾਂਦਾ।
ਨਹੀਂ, ਫੱਟਾ ਵਧੀਆ ਸਗੋਂ ਕੰਫਰਟੇਬਲ ਹੈ ਤੁਸੀਂ ਇਹਦੇ ਨਾਲ।
ਹਾਂਜੀ ਹਾਂਜੀ।
ਹੌਲੀ ਹੌਲੀ ਕੰਮ ਹੋਈ ਜਾਂਦਾ।
ਉਹ ਹੌਲੀ ਹੋਈ ਜਾਂਦਾ ਜੀ।
ਅੱਲਾ ਜੀ, ਕੰਮ ਕਰਨਾ ਹੋਵੇ ਤਾਂ ਜੀ ਸੌ ਰਸਤੇ ਬਣ ਜਾਂਦੇ ਆ।
ਹਾਂਜੀ।
ਜੇ ਬਹਿਣਾ ਹੋਵੇ ਵਿਹਲੇ ਤਾਂ ਬੰਦਾ ਕਹਿੰਦਾ ਜੀ ਮੇਰੇ ਗੋਡੇ ਦੁਖਦੇ ਆ। ਬੜਾ ਸੌਖਾ ਜਿਹਾ ਨਾ ਵੀ ਮੇਰੇ ਗੋਡੇ ਦੁਖਦੇ।
ਉਹ ਫਿਰ ਟਾਈਮ ਵੀ ਨਹੀਂ ਪਾਸ ਹੁੰਦਾ ਜੀ ਵਿਹਲਿਆਂ ਦਾ।
ਹੈਂ?
ਵਿਹਲੇ ਬੈਠ ਕੇ ਟਾਈਮ ਵੀ ਨਹੀਂ ਪਾਸ ਹੁੰਦਾ। ਆਪਣੇ ਖੇਤ 'ਚ ਆ ਜੀਦਾ ਹੈ, ਕੰਮ ਕਾਰ ਕਰੀਦਾ, ਜਿੰਨਾ ਹੁੰਦਾ ਕਰੀ ਜਾਈਦਾ, ਨਾਲ ਡੰਗਰਾਂ ਦਾ ਕੰਮ ਚੱਲੀ ਜਾਂਦਾ ਹੈ।
ਹੂੰ। ਹਾਂ ਹਾਂ।
ਮੇਰਾ ਵੀ ਦਿਲ ਲੱਗਿਆ ਰਹਿੰਦਾ।
ਹਾਂ, ਦਿਲ ਲੱਗਣਾ ਜ਼ਰੂਰੀ ਹੈ।
ਹਾਂਜੀ ਹਾਂਜੀ, ਵਧੀਆ ਟਾਈਮ ਪਾਸ ਹੋ ਰਿਹਾ।
ਅਸਲ ਗੱਲ ਤਾਂ ਜੀ ਦਿਲ ਲੱਗਣਾ ਜ਼ਰੂਰੀ ਹੈ।
ਹਾਂਜੀ।
ਅੱਲਾ ਜੀ, ਤੁਹਾਨੂੰ ਦਿਖਾ ਰਿਹਾ ਜੀ। ਜੇ ਤਾਂ ਬੰਦੇ ਨੇ ਨਾ ਕਰਨਾ ਹੋਵੇ ਕੰਮ, ਫਿਰ ਤਾਂ ਬੰਦਾ ਸਧਾਰਨ ਜਿਹਾ ਕਹਿ ਸਕਦਾ ਜੀ ਮੈਨੂੰ ਆਹ ਚੀਜ਼ ਹੈ। ਜੇ ਕਰਨਾ ਹੋਵੇ ਫਿਰ ਉਹਦਾ ਹੱਲ ਲੱਭ ਲੈਂਦਾ।
ਹਾਂਜੀ, ਹੱਲ ਲੱਭ।
ਮਾਸਟਰ ਜੀ ਨੇ ਆਹ ਬਣਾ ਲਈ, ਨਾਲ ਚੱਕ ਲਈ ਚੌਂਕੀ, ਘਰ ਤੇ ਲੈ ਆਂਦੇ ਹਨਾ।
ਹਾਂਜੀ।
ਇਹਦੇ ਨਾਲ ਕੰਮ ਚੱਲੀ ਜਾਂਦਾ।
ਉੱਤੇ ਬੈਠ ਕੇ ਵੱਢੀ ਜਾਈਦੇ ਆਰਾਮ ਦੇ ਨਾਲ।
ਬੈਠ ਕੇ ਵੱਢੀ ਜਾਓ ਆਰਾਮ ਨਾਲ ਹਨਾ।
ਹਾਂਜੀ।
ਵਾਹ ਜੀ ਵਾਹ। ਆਹ ਕਿਆ ਹੈ ਜਿਹੜੀ ਚੀਜ਼ ਵੱਢ ਰਹੇ ਆਪਾਂ ਇਹਨੂੰ ਕਿਆ ਕਹਿੰਦੇ?
ਇਹ ਘਾਹ ਐਕਚੁਅਲੀ ਇੱਥੇ ਚਰੀ ਬੀਜੀ ਤੀ, ਲੇਟ ਚਰੀ ਬੀਜੀ ਤੀ।
ਅੱਛਾ। ਹੂੰ।
ਚਰੀ ਨੂੰ ਦੋ ਵਾਰੀ ਸਪਰੇਅ ਕਰ ਲਏ, ਸੁੰਡੀ ਉਹ ਖਾ ਗਈ, ਚਰੀ ਹੈ ਹੀ ਨਹੀਂ, ਕੱਖੇ ਹੋ ਗਿਆ।
ਅੱਛਾ, ਇਹ ਕੱਖੇ ਹੋ ਗਿਆ।
ਆਹ ਇਹ ਹੁਣ ਇਹ ਖਾਲੀ ਕਰਨਾ, ਇਹਦੇ ਵਿੱਚ ਤੋੜੀਏ ਬੀਜੂਗੇ।
ਅੱਛਾ, ਚਰੀ।
ਜੇ ਨਾ ਵੱਢਿਆ ਤਾਂ ਇਹਨਾਂ ਗਿਰ ਜਾਣਾ, ਗਲ ਜਾਣਾ।
ਹਾਂ, ਪਰ ਇਹ ਵਧੀਆ ਚੀਜ਼ ਹੈ ਵੈਸੇ ਕੱਖ ਵੀ।
ਇਹ ਕੱਖ ਤਾਂ ਵਧੀਆ ਏ, ਪਰ ਪਸ਼ੂਆਂ ਵਾਸਤੇ ਤਾਂ ਵਧੀਆ, ਖੈਰ ਵਧੀਆ ਚੀਜ਼ ਆ।
ਪਸ਼ੂਆਂ ਪਸ਼ੂਆਂ ਵਾਸਤੇ ਤਾਂ ਵਧੀਆ ਹੋ ਗਿਆ। ਜਾਣੀ ਚਰੀ ਬੀਜੀ ਸੀ ਤੇ ਬਣ ਗਿਆ ਆਹ।
ਬਣ ਗਿਆ। ਉਹ ਉਹ ਅਗੇਤੀ ਆ, ਉਹ ਖੜੀ ਆ ਹੁਣ ਪਿੱਛੇ ਵਾਲੀ ਖੜੀ ਆ।
ਹਾਂ, ਪਿੱਛੇ ਵਾਲੀ ਖੜੀ ਹੈ।
ਮੈਂ ਕਿਹਾ ਪਹਿਲਾਂ ਇਹਨੂੰ ਖਾਲੀ ਕਰ ਲਈਏ, ਬਾਅਦ 'ਚ ਫਿਰ ਦੇਖਦੇ ਹਾਂ।
ਇਹ ਇਹਨੂੰ ਖੁਸ਼ ਹੋ ਕੇ ਖਾਂਦਾ ਹੋਣਾ ਡੰਗਰ।
ਇਹਨੂੰ ਤਾਂ ਜ਼ਿਆਦਾ ਖੁਸ਼ ਹੋ ਕਹਿੰਦੇ, ਵੱਢਣ ਦੀ ਪ੍ਰੋਬਲਮ, ਇਹਨੂੰ ਟਾਈਮ ਜ਼ਿਆਦਾ ਲੱਗਦਾ।
ਹਾਂ ਹਾਂ, ਚਰੀ ਥੋੜ੍ਹਾ ਮੋਟੇ ਮੋਟੀ ਬੜੀ ਬੜੀ ਹੁੰਦੀ ਹੈ।
ਹਾਂ, ਉਹ ਫ- ਫਟਦੇ ਕ ਵੱਢ ਹੋ ਜਾਂਦੀ ਉਹ। ਇਹ ਹੈ ਜੀ, ਇਹਨੂੰ ਟਾਈਮ ਲੱਗਦਾ ਜੀ।
ਹਾਂ, ਹੋਰ ਸੁਣਾਓ?
ਬਸ ਬਹੁਤ ਵਧੀਆ ਜੀ, ਠੀਕ ਹੈ।
ਸਭ ਠੀਕ ਹੈ ਘਰ ਪਰਿਵਾਰ ਬੱਚੇ?
ਸਭ ਬੱਚੇ ਠੀਕ ਠਾਕ ਨੇ, ਠੀਕ ਆ।
ਹਾਂਜੀ, ਤੁਹਾਡੇ ਸਟੂਡੈਂਟ ਤਾਂ ਅਮਰੀਕਾ, ਕੈਨੇਡਾ, ਪਤਾ ਨਹੀਂ ਕਿੱਥੇ ਕਿੱਥੇ ਬੈਠੇ ਆ। ਮੈਂ ਤਾਂ ਹੈਰਾਨ ਰਹਿ ਗਿਆ, ਉਹ ਇੰਟਰਵਿਊ ਜੀ ਤੁਹਾਡੀ ਛੋਟੀ ਜਿਹੀ ਪਾਈ ਸੀ।
ਹਾਂ, ਦੂਰ ਦੂਰ ਚਲੇ। ਹਾਂਜੀ ਹਾਂਜੀ।
ਮੈਂ ਕਹਿੰਦਾ ਵੀ ਲੋਕਾਂ ਨੇ ਕਮੈਂਟਾਂ ਦੇ ਗਰੇ ਲਾਤੇ ਹੈਂ।
ਅੱਛਾ ਜੀ।
ਹੁਣ ਵੀ ਉਹਨਾਂ ਨੇ ਬਹੁਤ ਖੁਸ਼ ਹੋਣਾ। ਦੇਖੋ, ਜਿਹੜਾ ਵਧੀਆ ਟੀਚਰ ਹੁੰਦਾ, ਵਧੀਆ ਜਿਹਨੇ ਜ਼ਿੰਦਗੀ ਦੇ ਵਿੱਚ ਕੋਈ ਸਾਨੂੰ ਸਿਖਾਇਆ ਹੁੰਦਾ, ਜਦੋਂ ਉਹਦੇ ਦਰਸ਼ਨ ਦੀਦਾਰ ਹੋ ਜਾਣ ਤਾਂ ਮਨ ਤਾਂ ਖੁਸ਼ ਹੋ ਹੀ ਜਾਂਦਾ ਹੈ।
ਹਾਂ ਹਾਂਜੀ, ਹੈ ਨਾ, ਹੋ ਜਾਂਦਾ। ਬ- ਬੱਚੇ ਬਹੁਤੇ ਹੀ ਇੱਥੇ ਵੀ ਸਕੂਲ 'ਚ ਵੀ ਬਹੁਤ ਪਿਆਰ ਕਰਦੇ ਸੀ, ਮੈਂ ਵੀ ਬਹੁਤ ਪਿਆਰ ਕਰਦਾ ਸੀ।
ਅੱਛਾ।
ਨੇਚਰ ਹੈ ਜੀ ਕੰਮ। ਮੈਂ ਸਗੋਂ ਆਪਣੇ ਨਾਲ ਦੇ ਟੀਚਰਾਂ ਨੂੰ ਵੀ ਕਹਿ ਦਿੰਦਾ ਸੀ ਵੀ ਸਰਕਾਰ ਤੁਹਾਨੂੰ ਤਨਖਾਹ ਦਿੰਦੀ, ਪੈਸੇ ਦਿੰਦੀ ਹੈ, ਕੰਮ ਕਰੋ।
ਹਾਂ ਹਾਂ ਹਾਂ
ਕੰਮ ਨਾਲੇ ਮਾਣ ਇੱਜ਼ਤ ਮਿਲਦਾ ਹੈ, ਤਾਂ ਹੀ ਫਾਇਦਾ ਕੋਈ, ਨਹੀਂ ਕਿਆ ਫਾਇਦਾ ਹੈ।
ਹਾਂ। ਆ ਲਓ ਜੀ, ਸੜਕ ਵਾਲੇ ਪਾਸੇ ਦੇਖੋ ਜੀ, ਸੂਰਜ ਵੀ ਚੜ੍ਹਿਆ ਉੱਪਰ ਨੂੰ।
ਹਾਂਜੀ ਹਾਂਜੀ।
ਹਾਂਜੀ, ਔਰ ਮਿਹਨਤ ਹੋ ਰਹੀ ਹੈ, ਗੱਲਬਾਤ ਹੋ ਰਹੀ ਹੈ, ਵਿਚਾਰ ਹੋ ਰਿਹਾ। ਮਾਸਟਰ ਪਾਲ ਸਿੰਘ ਜੀ ਬਹੁਤ ਨਿਆਣੇ ਪੜ੍ਹਾਤੇ ਜਿਨ੍ਹਾਂ ਨੇ, ਪਿੰਡਾਂ ਵਾਲੇ ਲੱਗੇ ਹੋਏ ਆ ਜੀ। ਉਹ ਦੇਖੋ ਕਹਾਂ ਜਾ ਰਿਹਾ ਬੰਦਾ, ਰੇੜਾ ਲੈ ਕੇ ਜਾ ਰਿਹਾ। ਮੈਂ ਦਿਖਾਉਂਦਾ ਜੀ ਤੁਹਾਨੂੰ ਜ਼ੂਮ ਕਰਕੇ। ਆਹ ਦੇਖੋ ਜੀ, ਆ ਜਾ ਰਿਹਾ ਰੇੜਾ ਲੈ ਕੇ। ਹਰ ਕੋਈ ਲੱਗਿਆ ਹੋਇਆ ਜੀ। ਹੈਂ, ਮੈਂ ਵੀ ਲੱਗਿਆ। ਉਹ ਸਾਨੂੰ ਵੀ ਕਹਿੰਦੇ ਤੁਸੀਂ ਵੀਡੀਓ ਬਣਾਈ ਜਾਂਦੇ ਆ ਵੀ ਯਾਰ ਕੰਮ ਤਾਂ ਹੁਣ ਕਰੂੰਗੇ ਹੀ ਨਾ ਜੀ। ਆ ਵੀਡੀਓ ਬਣਾਉਣਾ ਵੀ ਕੰਮ ਹੈ, ਉਹ ਨਾਲੇ ਕੰਮ ਹੈ ਤੇ ਨਾਲ ਦੀ ਨਾਲ ਇਹ ਵੀ ਹੈ ਵੀ ਅਸੀਂ ਇੱਕ ਮਨ ਨੂੰ ਸੰਤੁਸ਼ਟੀ ਰਹਿੰਦੀ ਹੈ ਵੀ ਯਾਰ ਅਸੀਂ ਜਿਹੜੀ ਗੱਲਬਾਤ ਕਰਦੇ ਹਾਂ ਉਹ ਸੁਨੇਹਾ ਦੂਰ ਦੂਰ ਤੱਕ ਫੈਲਦਾ।
ਕੰਮ ਤਾਂ ਕਰਨਾ ਹੀ ਹੈ, ਕੰਮ ਹੈ ਜੀ, ਫੈਲਦਾ ਜੀ।
ਹਾਂਜੀ, ਤੇ ਪਰ ਗੱਲ ਇਹ ਹੈ ਵੀ ਜਿਹੜੀ ਗੱਲਬਾਤ ਪੇਸ਼ ਕਰੀਏ ਅਸੀਂ ਉਹ ਚੰਗੀ ਹੋਣੀ ਚਾਹੀਦੀ ਹੈ, ਸੁਹਿਰਦ ਹੋਣੀ ਚਾਹੀਦੀ, ਕੋਈ ਸੁਨੇਹਾ ਹੋਣਾ ਚਾਹੀਦਾ ਉਹਦੇ 'ਚ, ਐਵੇਂ ਨਾ ਹੋਵੇ ਬਸ ਇੰਨੀ ਮਤਲਬ ਸ਼ੁਕਰਾਨਾ ਕਰੀਦਾ ਰੱਬ ਦਾ ਵੀ ਉਹਨੇ ਸਾਨੂੰ ਬੁੱਧੀ ਦਿੱਤੀ ਹੈ ਵੀ ਅਸੀਂ ਵਿਰਸੇ ਵਿਰਾਸਤ ਤੇ ਪੰਜਾਬੀਅਤ 'ਤੇ ਕੰਮ ਕਰ ਰਹੇ ਹਾਂ।
ਹਾਂਜੀ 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 ਹਾਂਜੀ।
ਹਾਂਜੀ, ਉਹ ਕਰਨ ਕਰਾਉਣ ਵਾਲਾ ਤਾਂ ਉਹੀ ਆ, ਅਸੀਂ ਕੁਛ ਨਹੀਂ ਕਰ ਰਹੇ।
ਉਹੀ ਕਰਾਉਂਦਾ ਜੀ ਜੋ ਕਰਾਉਂਦਾ ਹੈ।
ਉਹੀ ਕਰਾਉਂਦਾ, ਉਹੀ ਸਮੱਤ ਦਿੰਦਾ, ਉਹੀ ਤੋਰਦਾ ਜਿੱਧਰ ਨੂੰ ਤੁਰਨਾ।
ਹਾਂਜੀ।
ਕੁਦਰਤ ਦੇ ਅਸੂਲ ਨੇ, ਕੁਦਰਤ ਨਾਲ ਛੇੜਛਾੜ ਕਰਨੀ ਬਹੁਤ ਗਲਤ ਹੈ।
ਹਾਂ। ਆ ਕੁਦਰਤ ਨਾਲ ਛੇੜਛਾੜ ਹੋ ਰਹੀ ਹੈ ਨਾ। ਹੁਣ ਦੇਖੋ ਸਾਰੇ ਪਾਸੇ ਆ, ਜਿੱਦਾਂ ਹੁਣ ਆਪਾਂ ਇੱਥੇ ਬੈਠੇ ਖੇਤ ਵਿੱਚ, ਹਾਂਜੀ, ਕਿੰਨਾ ਸੋਹਣਾ ਦ੍ਰਿਸ਼ ਨਜ਼ਾਰਾ ਹੈ।
ਹਾਂਜੀ ਹਾਂਜੀ
ਇਹ ਦ੍ਰਿਸ਼ ਨਜ਼ਾਰਾ ਜਿਹੜਾ ਹੈ, ਜੇ ਇੱਥੇ ਵੱਡੀਆਂ ਵੱਡੀਆਂ ਜੀਰਕਪੁਰ ਸਾਈਡ ਚੱਲ ਜਾਈਏ ਆਪਾਂ, ਖਰੜ ਸਾਈਡ ਚੱਲ ਜਾਈਏ, ਉਹ ਵੱਡੀਆਂ ਵੱਡੀਆਂ ਮਲਟੀ ਸਟੋਰੀ ਬਿਲਡਿੰਗਾਂ ਬਣ ਗਈਆਂ।
ਹਾਂਜੀ।
ਉੱਥੇ ਵੀ ਇੱਦਾਂ ਹੀ ਬਾਬੇ ਸਾਡੇ ਕੰਮ ਕਰਦੇ ਰਹੇ ਜਿੱਦਾਂ ਤੁਸੀਂ ਬੈਠੇ ਆ ਹੈਂ।
ਹਾਂ, ਕਰਦੇ ਤੇ ਜੀ ਉੱਥੇ।
ਹੁਣ ਉਹ ਉਹ ਜਗ੍ਹਾ ਦੇ ਉੱਪਰ ਜੇ ਏਡੇ ਏਡੇ ਸਟੋਰੀਆਂ ਬਣ ਜਾਣ, ਬਿਲਡਿੰਗਾਂ ਬਣ ਜਾਣ ਅਤੇ ਉਹ ਮਾਲ ਪਲਾਜ਼ੇ ਖੁੱਲ੍ਹ ਜਾਣ, ਅਤੇ ਉਹ ਇਹ ਗੱਲ ਤਾਂ ਗਲਤ ਹੋ ਗਈ ਨਾ।
ਹਾਂਜੀ ਹਾਂਜੀ ਨਾ
ਖੇਤ ਆ ਜਿਹੜਾ ਘਾਹ ਵੱਢ ਰਹੇ ਹਾਂ ਆਪਾਂ ਇਸ ਟਾਈਮ ਖੁੱਲ੍ਹੇ 'ਚ ਬੈਠੇ, ਆਲੇ ਦੁਆਲੇ ਦੇਖੋ ਸਾਰੇ ਪਾਸੇ ਖੇਤ ਹੀ ਖੇਤ ਹੈ ਅਤੇ ਗੱਲਾਂ ਬਾਤਾਂ ਵੀ ਵਧੀਆ ਹੋ ਰਹੀਆਂ।
ਹਾਂਜੀ, ਸਾਫ ਹਵਾ। ਹਾਂਜੀ,
ਹਾਂਜੀ, ਰੱਬ ਨੂੰ ਵੀ ਯਾਦ ਕਰ ਰਹੇ ਹਾਂ। ਅਤੇ ਆਹ ਜੇਕਰ ਇੱਥੇ ਬਣਾ ਦਈਏ ਅਸੀਂ ਬੜੀਆਂ ਬੜੀਆਂ ਸਭ ਕਰਕੇ, ਸਾਰਾ ਕੁਛ ਢਾਹ ਕੇ ਖੇਤ ਨੂੰ ਖਤਮ ਕਰਕੇ ਅਤੇ ਬਿਲਡਿੰਗਾਂ ਖੜ੍ਹੀਆਂ ਕਰ ਦਈਏ, ਅਤੇ ਉਹ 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 ਵੀ ਗਲਤ ਹੋ ਗਿਆ ਨਾ ਜੀ।
ਉਹ ਗਲਤ ਹੋ ਜਾਂਦਾ ਜੀ। ਸ਼ੁੱਧ ਆ
ਕਹਿੰਦੇ ਵਿਕਾਸ ਹੋ ਗਿਆ, ਵਿਕਾਸ ਹੈ ਕਿਆ ਹੈ, ਤੁਸੀਂ ਕਿਆ ਕਹਿੰਦੇ ਆ?
ਇਹਦਾ ਨਾਸ ਆ, ਇਹ ਤਾਂ ਨਾਸ ਹੋ ਜਾਣਾ, ਵਿਕਾਸ ਦੀ ਬਜਾਏ ਨਾਸ ਹੁੰਦਾ।
ਹੈਂ?
ਸ਼ੁੱਧ ਹਵਾ ਨਹੀਂ ਮਿਲਦੀ, ਆਕਸੀਜਨ ਨਹੀਂ ਮਿਲਦੀ, ਬਿਲਡਿੰਗਾਂ ਬਣ ਗਈਆਂ, ਗੱਡੀਆਂ ਹੀ ਗੱਡੀਆਂ, ਧੂੰਆਂ ਹੀ ਧੂੰਆਂ ਸਾਲਾ ਸਾਰਾ ਬੋਲ ਬੁਲਾਲਾ ਹੈ। ਪਤਾ ਹੀ ਨਹੀਂ ਬੱਚਿਆਂ ਨੂੰ, ਇਹ ਨਹੀਂ ਪਤਾ ਵੀ ਮਿੱਟੀ ਵੀ ਕੋਈ ਚੀਜ਼ ਆ। ਜਦ ਪੈਰ ਜਾਣੇ ਨਹੀਂ, ਰੱਖਣੀ ਨਹੀਂ ਕਿਤੇ, ਪੱਕੇ ਪਰੇ ਨੇ, ਪੈਰ ਰੱਖਣੇ ਹੀ ਨਹੀਂ।
ਹੂੰ ਮਿੱਟੀ ਪਰ ਜਾਣੇ ਨਹੀਂ ਪੈਰ।
ਮਿੱਟੀ ਕਿੰਨੀ ਕੀਮਤੀ ਚੀਜ਼ ਆ ਚਮੜੀ ਦੇ। ਉਹ ਸਿਆਣੇ ਸਵਾਮੀ ਜੀ ਕਹਿੰਦੇ ਹੁੰਦੇ ਸੀ, ਕੱਚੀ ਧਰਤੀ ਨੂੰ ਗੋਹੇ ਨਾਲ ਲਿਪ ਕੇ ਉਹਦੇ ਉੱਪਰ ਸੌਂ, ਇਹਦੇ ਨਾਲ ਸਾਡੀ ਚਮੜੀ ਤਕੜੀ ਹੋ ਜਾਂਦੀ ਆ, ਮਜ਼ਬੂਤ ਹੁੰਦੀ ਚਮੜੀ।
ਹੂੰ ਅੱਛਾ।
ਇਹ ਸਾਨੂੰ ਅਸੀਂ ਇਹ ਕਿੱਥੇ ਕਰਦੇ ਹਾਂ, ਅਸੀਂ ਤਾਂ ਹੁਣ ਫਰਸ਼ ਲਾ ਲਏ ਸਾਰੇ, ਪਏ ਆ ਬੈੱਡਾਂ 'ਤੇ ਗੱਦੇ ਲਾ ਲਏ।
ਆ ਚਲੋ ਫਿਰ ਵੀ ਜੇ ਆਲੇ ਦੁਆਲੇ ਖੇਤ ਖਲਿਆਣ ਹੋਊਗਾ ਤਾਂ ਬੰਦਾ ਮਿੱਟੀ ਨਾਲ ਜੁੜਿਆ ਰਹੂਗਾ।
ਜੁੜਿਆ ਰਹਿੰਦਾ ਜੀ, ਮਿੱਟੀ ਨਾਲ ਜੁੜਿਆ ਰਹਿੰਦਾ।
ਹਾਂਜੀ, ਅਤੇ ਜੇ ਮਿੱਟੀ ਤੋਂ ਹੀ ਟੁੱਟ ਗਿਆ ਤਾਂ ਫਿਰ ਖਤਮ ਕਹਾਣੀ ਹੈਂ।
ਫਿਰ ਤਾਂ ਖਤਮ ਹੈ ਜੀ, ਫਿਰ ਤਾਂ ਖਤਮ ਹੈ ਜੀ।
ਜੇ ਮਿੱਟੀ ਤੋਂ ਹੀ ਟੁੱਟ ਗਿਆ,
ਮਿੱਟੀ ਦੇ ਨਾਲ ਤਾਂ ਮਿੱਟੀ 'ਚੋਂ ਹੀ ਬਣਿਆ ਜੀ, ਮਿੱਟੀ 'ਚ ਜਾਣਾ, ਉੱਥੇ ਹੀ ਸਮਾਉਣਾ ਸਾਰਿਆਂ ਨੇ।
ਇਸ ਕਰਕੇ ਮਿੱਟੀ ਦਾ ਖਹਿੜਾ ਛੱਡੋ ਨਾ।
ਨਾ ਛੱਡੋ
ਦੇਖੋ ਜੀ, ਬੜੀ ਸੋਹਣੀ ਗੱਲ ਮਾਸਟਰ ਜੀ ਨੇ ਕਰਤੀ ਵੀ ਮਿੱਟੀ ਦਾ ਖਹਿੜਾ ਨਾ ਛੱਡੋ ਹੈਂ। ਔਰ ਇਹ ਮਿੱਟੀ ਦੀ ਸਾਰੀ ਖੇਡ ਹੈ।
ਮਿੱਟੀ, ਮਿੱਟੀ ਦੀ ਖੇਡ ਆ, ਮਿੱਟੀ ਉਹ ਬਣਨਾ ਅਸੀਂ।
ਹਾਂ, ਆ ਜਿਹੜੀਆਂ ਬਿਲਡਿੰਗਾਂ ਵੀ ਭਾਵੇਂ ਬਣਾ ਲਈਏ, ਕੁਛ ਵੀ ਕਰ ਲਈਏ, ਅਖੀਰ ਅਖੀਰ ਮਿੱਟੀ 'ਚ ਜਾਣਾ ਹੈ।
ਕੁਛ ਕਰ ਲਈ ਹੈ ਜੀ, ਜਾਣਾ ਤਾਂ ਮਿੱਟੀ 'ਚ ਹੈ ਜੀ।
ਆਏ ਹਾਏ ਹਾਏ, ਦੇਖੋ ਜੀ ਕਿਆ ਵਧੀਆ ਗੱਲਬਾਤ, ਗਿਆਨ ਦੀਆਂ ਗੱਲਾਂ ਹੋ ਰਹੀਆਂ। ਮਾਸਟਰ ਜੀ ਮਿਲ ਗਏ, ਤਜਰਬਾ ਇਹਨਾਂ ਦਾ ਜ਼ਿੰਦਗੀ ਦਾ, ਬਹੁਤ ਟੀਚਿੰਗ ਕਰੀ ਹੈ, ਬਹੁਤ ਹੰਬਲ, ਬਹੁਤ ਨਿਮਰਤਾ ਵਾਲੇ ਅਧਿਆਪਕ, ਇਲਾਕੇ ਦੇ ਮਸ਼ਹੂਰ, ਨਿਹੋਲਕਾ ਪਿੰਡ ਹੈ ਜੀ ਇਹਨਾਂ ਦਾ ਅਤੇ ਕੁਰਾਲੀ ਦੇ ਲਾਗ ਬਿਲਕੁਲ। ਮਾਸਟਰ ਪਾਲ ਸਿੰਘ ਜੀ, ਮੈਂ ਕਹਿੰਦਾ ਵੀ ਲੋਕਾਂ ਦੇ ਬੱਚਿਆਂ ਦੇ ਚਿਹਰੇ ਖਿੜ ਜਾਂਦੇ ਆ ਸੁਣ ਕੇ। ਆਹ ਵੀਡੀਓ ਵੀ ਦੇਖਣਾ ਨਾ ਜੀ, ਉਹਨਾਂ ਨੇ ਕਮੈਂਟ ਕਰਨੇ ਥੱਲੇ, ਡੈਫੀਨੇਟ ਹੈ ਵੀ ਬਹੁਤ ਬੱਚੇ, ਤੁਹਾਡੇ ਤਾਂ ਬੱਚੇ ਹੀ ਬਹੁਤ ਪੜ੍ਹੇ ਹੋਏ, ਤੁਹਾਡੇ ਕੋਲੋਂ ਨੂਰਪੁਰ ਬੇਦੀ ਚਲਾ ਗਿਆ ਮੈਂ।
ਨੂਰਪੁਰ ਬੇਦੀ ਮੈਂ ਰਿਹਾ ਜੀ ਛੇ ਸਾਲ ਉੱਥੇ, ਸੱਤਰ ਤੋਂ ਮੇਰੀ ਸਰਵਿਸ ਬਜਰੂਰ ਤੇ ਸ਼ੁਰੂ ਹੋਈ ਸਨ ਸੱਤਰ 'ਚ।
ਹਾਂ ਹਾਂ, ਉੱਥੇ ਮਾਸਟਰ ਸ਼ਿੰਗਾਰਾ ਸਿੰਘ, ਕਿਆ ਨਾਂ ਉਹਨਾਂ ਦਾ?
ਉਹ ਤੋਂ ਬਾਅਦ ਫਿਰ ਮੈਂ ਹਾਂ ਸ਼ਿੰਗਾਰਾ ਸਿੰਘ ਡੀਪੀ ਬੈਂਸਾਂ ਦੇ।
ਹਾਂ ਹਾਂ, ਉਹ ਉਹ ਮਿਲ ਗਏ ਮੈਨੂੰ ਬੈਂਸਾਂ ਵਾਲੇ।
ਅੱਛਾ, ਬੈਂਸਾਂ ਵਾਲੇ।
ਹਾਂ, ਉਹ ਬੜੇ ਖੁਸ਼ ਹੋਏ ਜੀ, ਕਹਿੰਦੇ ਤੁਸੀਂ ਮੇਰਾ ਮੇਰੇ ਜਿਹੜੇ ਨੈਣ ਜੀ ਬਹੁਤ ਪ੍ਰੇਮੀ ਬੰਦੇ ਤੁਸੀਂ ਦਿਖਾਲ ਤੇ, ਮਜ਼ਾ ਆ ਗਿਆ ਹੈਂ।
ਅੱਛਾ ਜੀ, ਬਹੁਤ ਵਧੀਆ ਬੰਦਾ ਸ਼ਿੰਗਾਰਾ ਸਿੰਘ, ਸਾਊ, ਬਹੁਤ ਸਾਊ ਜੈਂਟਲ ਬੰਦਾ ਸ਼ਿੰਗਾਰਾ ਸਿੰਘ ਬੈਂਸਾਂ ਤੋਂ, ਬਹੁਤ ਵਧੀਆ ਚੰਗਾ ਏਰੀਆ ਜੀ।
ਹਾਂ ਹਾਂ, ਉਹ ਬਹੁਤ ਵਧੀਆ ਜੀ, ਉਹ ਮਤਲਬ ਕਿ ਖੁਸ਼ ਬੜੇ ਹੋਏ।
ਮੈਂ ਦੇਖਿਆ ਉਹ ਜ਼ਿੰਦਗੀ ਸਰਵਿਸ ਉੱਥੋਂ ਸ਼ੁਰੂ ਕੀਤੀ।
ਹੂੰ
ਲੋਕ ਚਲੋ ਗਰੀਬੀ ਤਾਂ ਹੈਗੀ ਤੀ ਉੱਥੇ, ਪਰ ਲੋਕ ਇਮਾਨਦਾਰ ਬਹੁਤ ਤੇ ਜੀ, ਕਾਮੇ ਬਹੁਤ ਤੇ।
ਹੂੰ ਉਸ ਸਾਈਡ ਦੇ, ਨੂਰਪੁਰ ਬੇਦੀ ਸਾਈਡ ਦੇ ਬੰਦੇ ਇਮਾਨਦਾਰ ਪੱਕੇ ਆ।
ਹਾਂ ਹਾਂਜੀ, ਪੱਕੇ ਜੀ। ਬੋਲੀ ਬੜੀ ਸੋਹਣੀ ਪਿਆਰੀ ਬੋਲੀ ਉਹਨਾਂ ਦੀ।
ਹਾਂ।
ਮੈਂ ਤਾਂ ਉੱਥੋਂ ਹੀ ਸ਼ੁਰੂ ਕਰਕੇ ਫਿਰ ਛਿਹੱਤਰ ਦੇ ਵਿੱਚ ਇੱਧਰ।
ਅੱਛਾ, ਜਿਹੜਾ ਵੀ ਬੰਦਾ ਮੈਨੂੰ ਮਾਸਟਰ ਜੀ ਮਿਲਿਆ ਨੂਰਪੁਰ ਬੇਦੀ ਵਾਲੇ ਪਾਸੇ ਜਿਹਨੇ ਕੰਮ ਕਰਿਆ, ਇੱਕ ਮਾਸਟਰ ਇੱਕ ਨਾ ਸਾਡੇ ਇੱਥੇ ਹੈਗੇ ਆ ਮੋਰਿੰਡੇ ਦੇ ਕਜੌਲੀ ਪਿੰਡ ਦੇ ਹੈਗੇ ਆ, ਉਹ ਵੀ ਸਾਡੇ ਫੋਲੋਅਰ ਹੈਗੇ ਆ।
ਹਾਂਜੀ
ਮਤਲਬ ਉਸ ਪਾਸੇ ਤਾਂ ਜਿੱਦਾਂ ਤੁਸੀਂ ਵੀ ਗੱਲ ਕਰੀਏ, ਜਿਹੜੇ ਬੰਦੇ ਨੇ ਉਸ ਇਲਾਕੇ 'ਚ ਕੰਮ ਕਰ ਲਿਆ ਉਹ ਤਾਰੀਫ ਬਹੁਤ ਕਰਦਾ।
ਹਾਂਜੀ। ਹਾਂ ਨਹੀਂ, ਵਧੀਆ ਇਲਾਕਾ, ਇਮਾਨਦਾਰ ਲੋਕ ਤੇ ਜੀ, ਬਹੁਤ ਵਧੀਆ।
ਹਾਂ
ਹੁਣ ਵੀ ਠੀਕ ਨੇ, ਹੁਣ ਚਲੋ ਤਰੱਕੀ ਕਰ ਗਿਆ। ਗਿਆਨੀ ਜੈਲ ਸਿੰਘ ਨੇ ਬਹੁਤ ਉਹਨਾਂ ਦੀ ਮਦਦ ਕੀਤੀ ਜਦੋਂ ਚੀਫ ਮਿਨਿਸਟਰ ਬਣੇ ਨੇ।
ਹਾਂ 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 ਹਾਂ
ਇਹ ਕ ਪਹਿਲਾਂ ਤਾਂ ਇਹਨਾਂ ਨੇ ਇਕਹੱਤਰ ਸਾਲ ਉੱਨੀ ਸੌ ਇਕਹੱਤਰ 'ਚ ਬਾਈ ਇਲੈਕਸ਼ਨ ਕਰ ਲੜੀ ਤੀ, ਜਿੱਤ ਗਏ, ਤੇ ਫਿਰ ਬਹੱਤਰ 'ਚ ਲੜੀ ਨੇ ਇਲੈਕਸ਼ਨ, ਫਿਰ ਸੀ ਐਮ ਬਣੇ ਨੇ ਇਹ ਗਿਆਨੀ ਜੈਲ ਸਿੰਘ।
ਹੂੰ। ਲਓ ਜੀ, ਨੂਰਪੁਰ ਬੇਦੀ ਵਾਲਿਓ, ਤੁਹਾਡੇ ਇਲਾਕੇ ਦੀ ਗੱਲਬਾਤ ਹੋ ਗਈ। ਹਾਂਜੀ, ਬੜਾ ਵਧੀਆ ਇਲਾਕਾ, ਸਾਡਾ ਤਾਂ ਮਨ ਬਹੁਤ ਲੱਗਦਾ ਉਧਰਲੇ ਪਾਸੇ ਜਾ ਕੇ।
ਨਹੀਂ ਠੀਕ ਹੈ, ਸ਼ਾਂਤ ਆ, ਪੀਸਫੁਲ ਏਰੀਆ ਹੈ। ਸਾ
ਅੱਛਾ, ਬਜ਼ੁਰਗ ਜਿਹੜੇ ਆ ਨਾ ਜੀ, ਉਹ ਬੜੇ ਵਧੀਆ ਸੁਭਾਅ ਦੇ ਆ ਉਧਰਲੇ ਪਾਸੇ,
ਬਹੁਤ ਬੋਲੀ ਬਹੁਤ ਸੋਹਣੀ ਹੈ ਜੀ ਉਹਨਾਂ ਦੀ, ਬਹੁਤ ਬਹੁਤ ਮਿੱਠੀ ਬੋਲੀ ਹੈ ਜੀ।
ਮਿੱਠੀ ਬੋਲੀ ਹੈਂ।
ਇਹਦਾ ਮਨ 'ਚ ਪਾਪ ਨਹੀਂ, ਕੁੜੱਤਣ ਨਹੀਂ ਹੈਗੀ, ਇੱਕ ਦੂਜੇ ਨਾਲ ਪਿਆਰ ਵੀ ਹੈ ਉਹਨਾਂ ਦਾ, ਇਹ ਨਹੀਂ ਹੈਗਾ।
ਹਾਂ ਹਾਂ
ਉਹਨਾਂ ਦੀ ਰਿਸ਼ਤੇਦਾਰੀਆਂ ਨੇੜੇ ਨੇੜੇ ਹੀ ਹੈ। ਮੈਂ ਦੇਖਿਆ, ਮੈਂ ਹੈਰਾਨ ਹੁੰਦਾ ਸੀ, ਕੋਈ ਵਿਆਹ ਸ਼ਾਦੀ ਹੋਣਾ ਜਾਂਦਾ, ਟੱਬਰ ਤੁਰੀ ਜਾਂਦਾ ਹੈ, ਚਬਰੇ ਆਉਣਾ, ਖਾਣਾ ਖੂਣਾ ਖਾਣਾ ਹੈ, ਸ਼ਾਮ ਨੂੰ ਫੇਰ ਘਰ ਆ ਜਾਣਾ, ਸਵੇਰੇ ਫੇਰ ਚਲੇ ਜਾਣਾ ਹੈ।
ਹਾਂ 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 ਹਾਂ
ਲੇਡੀ ਜਿਹੜੀਆਂ ਨੇ, ਜੇ ਜਿਸ ਤਰ੍ਹਾਂ ਹੁਣ ਮੈਂ ਪੱਠੇ ਵੱਢਦਾ, ਦਰਿਆ ਤੋਂ ਪਾਰ ਉਹਨਾਂ ਨੇ ਪੱਠੇ ਵੱਢਣ ਜਾਣਾ ਹੈ ਲੇਡੀ ਨੇ, ਪਾਣੀ ਲੱਖ ਲੱਖ ਪਾਣੀ ਆ ਜਾਂਦਾ ਤਾ।
ਹਾਂ ਹੂੰ ਹੂੰ ਹਾਂ
ਦੰਦਾ ਕਹਿੰਦੇ ਨੇ ਦਰਿਆ ਦੇ ਵਿੱਚ ਜਿੱਥੇ ਪੱਥਰਾਂ ਦੀ ਲਾਈਨ ਜਿਹੀ ਲੱਗ ਜਾਂਦੀ ਇੱਕ, ਉਹਨੂੰ ਦੰਦਾ ਕਹਿੰਦੇ।
ਹਾਂ
ਉਹ ਦੰਦੇ ਉਹਨਾਂ ਨੂੰ ਪਤਾ ਹੈ।
ਦੰਦਾ।
ਹਾਂ, ਉਹ ਦੰਦੇ ਪਰ ਨੂੰ ਜਾਂਦੀਆਂ ਵੀ ਗਾਰਡਨ 'ਤੇ।
ਅੱਛਾ।
ਉਹਨਾਂ ਪੱਠੇ ਲੈ ਕੇ ਆਉਣਾ ਹੈ, ਸਿਰ 'ਤੇ ਚਲੋ ਤੀਹ ਚਾਲੀ ਕਿਲੋ ਦਾ ਵਜਨ ਹੁੰਦਾ ਹੀ ਆ, ਉਸ ਤਰ੍ਹਾਂ ਹੀ ਸਲਵਾਰ ਨੂੰ ਚੱਕੀ ਜਾਣਾ ਹੈ ਜਾਂ ਕੋਲ ਲੈਣਾ ਹੈ, ਅੱਗੇ ਜਾ ਕੇ ਫਿਰ ਉੱਦਾਂ ਹੀ ਸਿਰ 'ਤੇ ਹੀ ਰੱਖ ਪੰਡ ਸਿਰ ਪਰ ਭਾਰ ਉੱਦਾਂ ਹੀ ਪਾ ਲੈਣਾ ਕੱਪੜੇ, ਆ ਜਾਣਾ ਘਰ।
ਹਾਂ ਹਾਂ, ਮਿਹਨਤੀ ਹੈ।
ਬਹੁਤ ਮਿਹਨਤੀ ਤੀਆਂ। ਕੋਈ ਮੈਂ ਉਸ ਜ਼ਮਾਨੇ 'ਚ ਮੈਂ ਕੋਈ ਲੇਡੀ ਭਾਰੀ ਨਹੀਂ ਦੇਖੀ, ਸਭ ਸਲਿਮ ਬੋਡੀ, ਸਾਜਰੇ ਹੀ ਕੰਮ ਕੰਮ 'ਤੇ ਜਾਣਾ ਉਹਨਾਂ ਨੇ।
ਹੂੰ ਹੂੰ।
ਅਜਾ ਬੰਦੇ ਤਾਂ ਜਿਹੜੇ ਖੇਤਾਂ 'ਚ ਹਾਲੇ ਵਾਹੁੰਦੇ ਤੇ ਪਿੱਛੇ ਜੋ ਕੰਮ ਕਰਦੇ ਆ, ਕੇਰਨਾ, ਬੀਜ ਬੂਜ ਸੁਹਾ ਕੇ ਸਭ ਲੇਡੀਜ਼ ਕਰਦੀਆਂ ਨੇ ਟੋਟਲ,
ਹਾਂ, ਇਹ ਹੈ ਉਧਰਲੇ ਪਾਸੇ ਦੀ ਗੱਲ, ਉਹ ਆਪ ਮੰਨਦੇ ਆ, ਉਹ ਬੰਦੇ ਵੀ ਕਹਿੰਦੇ ਆ, ਮੰਨਦੇ ਇਸ ਗੱਲ ਨੂੰ।
ਸਾਰਾ ਲੇਡੀ ਕੰਮ। ਹਾਂ
ਅਸੀਂ ਫਿਰ ਇਹਦਾ ਮਤਲਬ ਕਰਮਾਂ ਵਾਲੇ ਆ, ਭਾਗਾਂ ਵਾਲੇ ਆ, ਵੀ ਜਿਹੜੇ ਅਸੀਂ ਖੇਤ ਵਿੱਚ ਖੜੇ ਆ ਇਸ ਟਾਈਮ, ਹਾਂਜੀ, ਖੁੱਲੀ ਹਵਾ, ਉਹ ਉੱਪਰ ਖੁੱਲ੍ਹਾ ਅਸਮਾਨ ਹੈ, ਹੈਂ, ਤੇ ਗੱਲਬਾਤ ਕਰ ਰਹੇ, ਪੰਛੀ ਚਹਿਚਹਾ ਰਹੇ ਹੈ।
ਹਾਂਜੀ, ਕੋਈ ਅਸਮਾਨ ਹੈ। ਹਾਂਜੀ ਹਾਂਜੀ, ਅਸਲ ਨਜ਼ਾਰਾ ਕੁਦਰਤ ਦਾ ਨਜ਼ਾਰਾ ਜੀ, ਇਹ ਵਿਕਾਸ ਹੈ।
ਆਹ ਹੈ ਅਸਲ ਵਿਕਾਸ, ਇਹ ਵਿਕਾਸ ਹੈ। ਉਹ ਜਿੱਥੇ ਸਾਰੇ ਪਾਸੇ ਗੱਡੀਆਂ ਪੀ ਪੀ ਹਾਰਨ, ਪਿੱਛੇ ਕਰ ਲਓ, ਪਾਰਕਿੰਗ ਨੂੰ ਥਾਂ ਨਹੀਂ ਲੱਭਦੀ ਓਏ, ਉਹ ਅੰਦਰ ਚੱਲ ਜਾ, ਆਹ ਵਾਲੇ ਰੈਸਟੋਰੈਂਟ 'ਚ ਵੜ ਜਾ, ਅੰਦਰ ਮਿਊਜ਼ਿਕ ਲੱਗਿਆ ਹੋਇਆ, ਘੁੰਮ ਰਹੇ ਨੇ ਜੀ ਸਾਰੇ ਪਲੇਟਾਂ ਲੈ ਲੈ ਕੇ।
ਕੁਛ ਨਹੀਂ, ਉਹ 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 ਗੱਲ ਹੈ ਨਹੀਂ ਜੀ, ਇਹ ਤਾਂ ਆਪਣੀ ਆਪਣੀ ਸੋਚ ਆ। ਕਈ ਲੋਕਾਂ ਨੂੰ ਉੱਥੇ ਹੀ ਨਜ਼ਾਰਾ ਆਉਂਦਾ ਹੈ, ਪਰ ਜੋ ਨਜ਼ਾਰਾ ਇਹ ਕੁਦਰਤੀ ਉਹ ਨਹੀਂ ਮਿਲਣਾ ਕਿਤੇ।
ਉਹਨਾਂ ਨੂੰ ਅਸੀਂ ਸੱਦਾ ਦੇ ਦਿੰਦੇ ਹਾਂ ਵੀ ਇੱਥੇ ਆਓ ਖੇਤਾਂ ਵਿੱਚ ਨੂੰ, ਹੈ ਵੀ ਸਾਰੀ ਜ਼ਿੰਦਗੀ ਜਿਹੜੀ ਤੁਸੀਂ ਗੱਲ ਕਹੀ ਵੀ ਮਿੱਟੀ ਪਰ ਪੈਰ ਰੱਖਣ ਨੂੰ ਜਗ੍ਹਾ ਹੀ ਨਹੀਂ ਹੈ, ਮਿੱਟੀ ਉਹ ਨਹੀਂ ਕਿਤੇ ਹੈ, ਪੱਕੇ ਪੱਕੇ ਪਰੇ ਪੈਰ ਧਰੀ ਜਾਂਦੇ ਆ, ਕਈ ਕਈ ਛੇ ਛੇ ਮਹੀਨੇ ਹੋ ਜਾਂਦੇ ਹੋਣੇ ਮੈਂ ਕਹਿੰਦਾ।
ਹਾਂ, ਇਹ ਤੇ ਆ ਕੇ ਦੇਖੋ। ਹਾਂ, ਮਿੱਟੀ ਉਹ ਨਹੀਂ ਹੈ ਜੀ, ਪਤਾ ਹੀ ਨਹੀਂ ਜੀ। ਇਹ ਮੈਂ ਤੁਹਾਨੂੰ ਦੱਸਾਂ ਗੱਲ, ਇਹ ਬੂਟਾ, ਸਰਦਾਰ ਬੂਟਾ ਸਿੰਘ ਹੁੰਦੇ ਸੀ, ਮਿਨਿਸਟਰ ਸੀ ਸੈਂਟਰ 'ਚ।
ਹਾਂ,
ਉਹਨਾਂ ਦੀ ਫੈਮਿਲੀ ਇੱਕ ਵਾਰੀ ਇਲੈਕਸ਼ਨ ਦੇ ਦਿਨਾਂ 'ਚ ਇੱਥੇ ਆਈ,
ਆ ਕਰੀ ਚਲੋ ਨਾਲ ਨਾਲ ਨਿਬੇੜੀ ਚਲੋ ਤੁਸੀਂ ਹਲਕਾ ਹਲਕਾ।
ਕ- ਖਿਜ਼ਰਾਬਾਦ ਆਈ, ਬੱਚੇ ਉਹਨਾਂ ਦੀ ਫੈਮਿਲੀ ਨਾਲ ਸੀ।
ਅੱਛਾ।
ਉੱਥੇ ਜਿਹਦੇ ਘਰ ਉਹ ਬੈਠੇ ਸੀ, ਉੱਥੇ ਮੱਝ ਖੜ੍ਹੀ ਸੀ।
ਹਾਂ। ਅੱਛਾ।
ਉਹਦੀ ਕੁੜੀ ਕਹਿੰਦੀ, ਅਹ ਪਾਪਾ ਵੀ ਆਹ ਕਿਆ ਹੈ? ਉਹ ਕਹਿੰਦੇ ਇਹ ਮੱਝ ਆ, ਬਫਲੋ।
ਹਾਂ
ਕਹਿੰਦੀ ਬਫਲੋ?
ਹਾਂ
ਹਾਂ ਬੋਲੀ, ਕਹਿੰਦੇ ਹਾਂ ਜੀ।
ਹਾਂ।
ਕਹਿੰਦੇ ਇਹ ਤਾਂ ਰਬੜ ਦੀ ਆ।
ਅੱਛਾ,
ਕੁੜੀ ਨੇ ਕਹਿੰਦੀ ਰਬੜ ਦੀ ਹੈ, ਇਹ ਮੱਝ ਜਿਹੜੀ ਆ ਅਸਲੀ ਨਹੀਂ।
ਅਸਲੀ ਨਹੀਂ। ਅੱਛਾ,
ਉਹ ਮੰਨੀ ਉਹਨੇ, ਬਥੇਰਾ ਜ਼ੋਰ ਲਾਇਆ, ਫਿਰ ਆਖਰ ਨੂੰ ਮੱਝ ਨੂੰ ਰੱਸੇ ਤੇ ਖੋਲ ਕੇ ਤੋਰ ਕਾ ਦਿਖਾਈ ਵੀ ਆ ਹੈ।
ਬਹੁਤ ਵਧੀਆ ਲੱਗਿਆ ਮਾਸਟਰ ਜੀ ਗੱਲਬਾਤ ਕਰਕੇ, ਹੈਂ। ਨਜ਼ਾਰਾ ਆ ਗਿਆ ਜੀ। ਸ਼ੁਕਰੀਆ ਜੀ, ਮਿਹਰਬਾਨੀ।
ਨਹੀਂ।